ਤਰਨਤਾਰਨ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਇੱਕ ਏਐਸਆਈ ਥਾਣੇਦਾਰ ਤੇ ਨਾਲੇ ਸਰਪੰਚ, ਉਹਨਾਂ ਨੂੰ ਉਹਦੇ ਉੱਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ। ਇੱਕ ਡਰੱਗ ਤਸਕਰ ਤੋਂ ਰਿਸ਼ਵਤ ਲੈਣ ਦੇ ਦੋਸ਼ ਲੱਗੇ ਨੇ। ਵਧੇਰੀ ਜਾਣਕਾਰੀ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸਾਰੀ ਖਬਰ ਦੇ ਮਸਲੇ ਦੇ ਵਿੱਚ ਗੱਲ ਕਰੀਏ ਕਿ ਪੁਲਿਸ ਉੱਪਰ ਹਮੇਸ਼ਾ ਦੋਸ਼ ਲੱਗਦੇ ਰਹੇ ਨੇ ਕਿ ਜਿਹੜੀ ਪੁਲਿਸ ਹੈ ਉਹ ਜਿਹੜੀ ਨਸ਼ਾ ਤਸਕਰਾਂ ਦੇ ਨਾਲ ਮਿਲੀ ਹੋਈ ਹੈ। ਇਸ ਮਸਲੇ ਦੇ ਵਿੱਚ ਜਾਣਕਾਰੀ ਕੀ ਹੈ?
ਹਾਂ ਬਿਲਕੁਲ, ਇਸ ਤਰ੍ਹਾਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਜਦੋਂ ਵੀ ਐਨਡੀਪੀਐਸ ਦੇ ਕੇਸ ਦਰਜ ਕੀਤੇ ਜਾਂਦੇ ਨੇ ਤਾਂ ਕਈ ਵਾਰਾਂ ਅਣਪਛਾਤੇ ਨਾਮ ਵੀ ਪਾ ਦਿੱਤੇ ਜਾਂਦੇ ਨੇ ਤਾਂ ਕਿ ਉਹਨਾਂ ਤੋਂ ਪੈਸੇ ਲੈ ਕੇ ਤਾਂ ਉਹਨਾਂ ਨੂੰ ਵਿੱਚੋਂ ਕੱਢ ਦਿੱਤਾ ਜਾਵੇ ਜਾਂ ਨਾਮ ਹੋਰ ਪਾ ਦਿੱਤੇ ਜਾਣ। ਇਹ ਇੱਕ ਖੇਡ ਖੜਈਆ ਬਣਾ ਰੱਖਿਆ ਸੀ ਕਈ ਪੁਲਿਸ ਅਧਿਕਾਰੀਆਂ ਨੇ ਔਰ ਇਸੇ ਤਰ੍ਹਾਂ ਦੇ ਮਾਮਲਾ ਜਿਹੜਾ ਆ ਉਹ ਲਗਾਤਾਰ ਆਉਂਦੇ ਰਹਿੰਦੇ ਨੇ ਔਰ ਹਾਈ ਕੋਰਟ ਦੇ ਵਿੱਚ ਜਦੋਂ ਜਾਂਦੇ ਨੇ ਉਹ ਲੋਕ ਤਾਂ ਕਈ ਵਾਰੀ ਫਿਰ ਪੁਲਿਸ ਅਫਸਰਾਂ ਨੂੰ, ਇੱਥੋਂ ਤੱਕ ਕਿ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਜਿਹੜਾ ਤਾਜ਼ਾ ਮਾਮਲਾ ਹੈ ਉਸ ਦੇ ਵਿੱਚ ਕੀ ਗੱਲਾਂ ਆਈਆਂ ਸਾਹਮਣੇ, ਕਿਉਂਕਿ ਕਿ ਸੀਆਈਏ ਸਟਾਫ ਦਾ ਜਿਹੜਾ ਥਾਣੇਦਾਰ ਹੈ ਉਹ ਹੁਣ ਬੁਰੀ ਤਰ੍ਹਾਂ ਫਸਿਆ ਤੇ ਪਰਚਾ ਦਰਜ ਹੋ ਗਿਆ। ਇਸ ਮਾਮਲੇ ਦੇ ਵਿੱਚ ਪਤਾ ਇਹ ਲੱਗਦਾ ਹੈ ਕਿ ਨਜਾਇਜ਼ ਹਿਰਾਸਤ ਵਿੱਚ ਰੱਖ ਕੇ ਪੈਸੇ ਵਸੂਲਣ ਦੇ ਮਾਮਲੇ ਵਿੱਚ ਪਹਿਲਾਂ ਵਾਂਗੂ ਹੀ ਹੁਣ ਵੀ ਇੱਕ ਵਿਅਕਤੀ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਨਜਾਇਜ਼ ਹਿਰਾਸਤ ਵਿੱਚ ਰੱਖ ਕੇ ਪੈਸੇ ਵਸੂਲਣ ਦੇ ਮਾਮਲੇ 'ਚ ਸੀਆਈਏ ਦਾ ਇੱਕ ਥਾਣੇਦਾਰ ਤੇ ਸਰਪੰਚ ਵੀ ਬੁਰੀ ਤਰ੍ਹਾਂ ਫਸਿਆ। ਹੁਣ ਇਸ ਦੇ ਵਿੱਚ ਸਰਪੰਚ ਵੀ ਨਾਲ ਕਿਉਂ? ਕਿਉਂਕਿ ਹੋ ਸਕਦਾ ਕਿ ਇਸ ਮਾਮਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਅਧਿਕਾਰੀਆਂ ਦੇ ਧਿਆਨ ਵਿੱਚ ਆਉਂਦੇ ਆ ਜਿੱਥੇ ਦੋਨਾਂ ਵਿਰੁੱਧ ਪਰਚਾ ਦਰਜ ਕਰ ਲਿਆ ਗਿਆ, ਉੱਥੇ ਹੀ ਸਰਪੰਚ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ, ਜਦਕਿ ਥਾਣੇਦਾਰ ਆਪਣੇ ਵਿਰੁੱਧ ਪਰਚਾ ਦਰਜ ਹੋਣ ਤੋਂ ਬਾਅਦ ਫਰਾਰ ਹੋ ਜਾਂਦਾ ਮੌਕੇ ਤੋਂ। ਮਾਮਲੇ ਦੀ ਇਸ ਦੇ ਸੰਬੰਧੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ, ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਸੀਆਈਏ ਵਿੱਚ ਤਾਇਨਾਤ ਥਾਣੇਦਾਰ ਵਿਨੋਦ ਕੁਮਾਰ ਨੇ ਇੱਕ ਪਿੰਡ ਦੇ ਸਰਪੰਚ ਸਤਨਾਮ ਸਿੰਘ ਨਾਲ ਮਿਲ ਕੇ ਇੱਕ ਨਸ਼ਾ ਤਸਕਰ ਦੀ ਮਹਿਲਾ ਸਾਥੀ ਨੂੰ ਨਜਾਇਜ਼ ਤੌਰ ਤੇ ਹਿਰਾਸਤ ਵਿੱਚ ਲਿਆ ਤੇ ਉਸ ਤੋਂ ਬਾਅਦ ਉਸ ਨੂੰ ਛੱਡਣ ਦੇ ਇਵਜ਼ ਵਜੋਂ ਸਰਪੰਚ ਸਤਨਾਮ ਸਿੰਘ ਦੇ ਰਾਹੀਂ ਪੈਸੇ ਲੈ ਲਏ ਤੇ ਨਾ ਹੀ ਉਸ ਤੋਂ ਕੋਈ ਰਿਕਵਰੀ ਦਿਖਾਈ ਤੇ ਨਾ ਹੀ ਪਰਚਾ ਦਰਜ ਕੀਤਾ, ਬਾਹਰੋਂ ਬਾਹਰ ਹੀ ਪੈਸੇ ਲੈ ਲਏ ਗਏ। ਇਸੇ ਕਰਕੇ ਐਸਐਸਪੀ ਨੇ ਇਸ ਤਰ੍ਹਾਂ ਦੀ ਜਾਣਕਾਰੀ ਅੱਗੇ ਸਾਂਝੀ ਕਰਦਿਆਂ ਇਹ ਵੀ ਦੱਸਿਆ ਕਿ ਨਸ਼ਿਆਂ ਦੇ ਵਪਾਰ ਅਤੇ ਉਸ ਦੀ ਪਿੱਠ ਥਾਪੜਨ ਵਾਲਿਆਂ ਲਈ ਤਰਨਤਾਰਨ ਪੁਲਿਸ ਵਿੱਚ ਕੋਈ ਥਾਂ ਨਹੀਂ ਹੈ, ਜਿਸ ਦੇ ਚਲਦਿਆਂ ਦੋਸ਼ੀ ਕੋਈ ਵੀ ਹੋਵੇ ਉਸ ਦੇ ਵਿਰੁੱਧ ਸਖਤ ਕਾਰਵਾਈ ਅਸੀਂ ਕਰਨੀ ਹੀ ਕਰਨੀ ਹੈ। ਤੇ ਉਹਨਾਂ ਇਹ ਵੀ ਆਖਿਆ ਕਿ ਹੁਣ ਫਰਾਰ ਥਾਣੇਦਾਰ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹ ਮਾਮਲਾ ਵੀ ਇਹੀ ਕੁਝ ਸੰਕੇਤ ਦਿੰਦਾ ਹੈ। ਇੱਕ ਪਾਸੇ ਤਾਂ ਸਰਪੰਚ ਜਿਹੜਾ ਕਿ ਇੱਕ ਦਲਾਲ ਦੇ ਰੂਪ ਦੇ ਵਿੱਚ ਕਿਵੇਂ ਪੈਸੇ ਲੈਂਦਾ ਹੈ ਔਰ ਇਸ ਸਾਰੇ ਮਸਲੇ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਜਿਹੜੀ ਸ਼ਿਕਾਇਤ ਮਿਲੀ ਹੈ ਉਸ ਦੇ ਵਿੱਚ ਇਹ ਵੀ ਉਹਨਾਂ ਨੇ ਦੱਸਿਆ ਹੀ ਹੋਵੇਗਾ ਕਿ ਸਾਡੇ ਤੋਂ ਪੈਸੇ ਕੌਣ ਲੈ ਕੇ ਗਿਆ ਔਰ ਕਿਸ ਦੀ ਕਹਿਣ ਦੇ ਉੱਤੇ ਲੈ ਕੇ ਗਿਆ, ਕਿਸ ਦੀ ਮਿਲੀ ਭੁਗਤ ਦੇ ਨਾਲ ਲੈ ਕੇ ਗਿਆ। ਤੇ ਇਸੇ ਕਰਕੇ ਸਰਪੰਚ ਤੇ ਸੀਆਈਏ ਦਾ ਇੱਕ ਥਾਣੇਦਾਰ ਹੈ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ ਗਿਆ। ਪਰਚਾ ਦੋਵਾਂ ਦੇ ਖਿਲਾਫ ਹੈ। ਫਿਲਹਾਲ ਜਿਹੜੀ ਗ੍ਰਿਫਤਾਰੀ ਹੈ ਉਹ ਇਕੱਲੇ ਸਰਪੰਚ ਦੀ ਹੋਈ ਹੈ।
ਕੀ ਸਰਪੰਚ ਦਾ ਪਤਾ ਲੱਗਿਆ ਕਿਸ ਪਾਰਟੀ ਨਾਲ ਸੰਬੰਧ ਹੈ?
ਫਿਲਹਾਲ ਇਸ ਦੇ ਸੰਬੰਧੀ ਪਤਾ ਨਹੀਂ ਲੱਗਿਆ, ਪਰ ਆਮ ਤੌਰ ਤੇ ਵੇਖਿਆ ਜਾਂਦਾ ਕਿ ਜਿੰਨੇ ਵੀ ਸਰਪੰਚ ਕੰਮ ਕਰ ਰਹੇ ਨੇ, ਮੋਸਟਲੀ ਬਹੁਤੇ ਥਾਵਾਂ ਦੇ ਉੱਤੇ ਸੱਤਾ ਧਿਰ ਨਾਲ ਹੀ ਉਸ ਦਾ ਸੰਬੰਧ ਹੁੰਦਾ। ਇਸੇ ਕਰਕੇ ਹਾਲੇ ਤੱਕ ਇਸ ਸਤਨਾਮ ਸਿੰਘ ਜਿਹੜਾ ਸਰਪੰਚ, ਇਸ ਦੀ ਗ੍ਰਿਫਤਾਰੀ ਹੋਈ ਹੈ। ਇਸ ਦੇ ਬਾਰੇ ਪੱਕੀ ਮੋਹਰ ਤਾਂ ਨਹੀਂ ਲੱਗੀ ਵੀ ਇਹ ਕਿਹੜੀ ਪਾਰਟੀ ਦੇ ਨਾਲ ਸੀ, ਪਰ ਆਮ ਤੌਰ ਦੇ ਉੱਤੇ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ, ਕਿਉਂਕਿ ਹਰੇਕ ਨੂੰ ਹੁੰਦਾ ਕਿ ਗ੍ਰਾਂਟ ਵੀ ਪਿੰਡ ਦੀ ਲੈਣੀ ਹੈ ਜਾਂ ਹੋਰ ਸਰਕਾਰੀ ਦਰਬਾਰੇ ਅਸੀਂ ਕੰਮ ਕਰਾਉਣੇ ਆ, ਖਾਸ ਕਰਕੇ ਜਿਹੜੇ ਹੋਰ ਕਿਸਮ ਦੇ ਸਰਪੰਚ ਹੁੰਦੇ ਆ ਉਹ ਤਾਂ ਹਮੇਸ਼ਾ ਹੀ ਸੱਤਾ ਧਿਰ ਦੇ ਨਾਲ ਹੀ ਚੱਲਦੇ ਆ। ਤਾਂ ਹੋ ਸਕਦਾ ਇਸ ਦਾ ਸੰਬੰਧ ਸੱਤਾ ਧਿਰ ਦੇ ਨਾਲ ਹੋਵੇ, ਪਰ ਹਾਲੇ ਤੱਕ ਇਸ ਗੱਲ ਦੀ ਜਾਣਕਾਰੀ ਪੱਕੇ ਤੌਰ ਤੇ ਨਹੀਂ ਮਿਲਦੀ। ਪਰ ਕੰਮ ਇਹਨਾਂ ਨੇ ਜਿਸ ਤਰ੍ਹਾਂ ਦਾ ਕੀਤਾ, ਉੱਥੋਂ ਇਹ ਲੱਗਦਾ ਕਿ ਉਹ ਸਰਪੰਚ ਵੀ ਔਰ ਥਾਣੇਦਾਰ ਵੀ ਆਪਸ ਦੇ ਵਿੱਚ ਕਿਵੇਂ ਮਿਲੀ ਭੁਗਤ ਦੇ ਨਾਲ ਕਿਵੇਂ ਕੰਮ ਕਰਾਉਂਦੇ ਹੋਣਗੇ। ਉਹਨਾਂ ਪਿੰਡਾਂ ਦੇ ਸਰਪੰਚ ਜਿੱਥੇ ਉਹ ਲੋਕ ਆ ਜਿਹੜੇ, ਉਹ ਕਿੰਨੇ ਦੁਖੀ ਹੋਣਗੇ ਜਿੱਥੇ ਇਸ ਤਰ੍ਹਾਂ ਦੇ ਸਰਪੰਚ ਹੁੰਦੇ ਆ ਕਿ ਪੁਲਿਸ ਦੇ ਨਾਲ ਮਿਲ ਕੇ ਲੋਕਾਂ ਨੂੰ ਨਜਾਇਜ਼ ਫਸਾ ਦਿਓ, ਬਾਅਦ ਵਿੱਚ ਪੈਸੇ ਵਸੂਲਣ ਦੇ ਵਾਸਤੇ ਜੋ ਦਿਲ ਕਰਦਾ ਉਹ ਕਰੀ ਜਾਓ।
ਜਿਹੜੀ ਰਿਸ਼ਵਤ ਦੀ ਉਹਨਾਂ ਨੇ ਮੰਗੀ ਹੈ ਤਿੰਨ ਲੱਖ ਵੀਹ ਹਜ਼ਾਰ, ਇਹ ਕੋਈ ਛੋਟੀ ਮੋਟੀ ਰਕਮ ਤਾਂ ਨਹੀਂ ਹੈ। ਹੋ ਹੋ ਇਹ ਵੀ ਸਕਦਾ ਕਿ ਜਿਹੜਾ ਏਐਸਆਈ ਹੈ ਉਹ ਇਸ ਇਕੱਲਾ ਹੀ ਇੰਨੀ ਵੱਡੀ ਰਕਮ ਦੀ ਡੀਲ ਕਿਵੇਂ ਕਰ ਸਕਦਾ ਹੈ? ਕੀ ਇਸ ਬਾਰੇ ਪੁਲਿਸ ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਕਿ ਵੱਡੇ ਅਧਿਕਾਰੀ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ?
ਫਿਲਹਾਲ ਤਾਂ ਐਸਐਸਪੀ ਦਾ ਜਿਹੜਾ ਬਿਆਨ ਸਾਹਮਣੇ ਆਇਆ, ਉਸ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਕਿਸੇ ਨੂੰ ਵੀ ਜਿਹੜਾ ਤਰਨਤਾਰਨ ਪੁਲਿਸ 'ਚ ਕੁਛ ਕਿਸੇ ਦੀ ਥਾਂ ਨਹੀਂ ਹੈ ਜਿਹੜਾ ਨਸ਼ਿਆਂ ਦੇ ਵਪਾਰ ਨੂੰ ਜਾਂ ਇਸ ਤਰ੍ਹਾਂ ਦੇ ਕੰਮ ਨੂੰ ਤਰਜੀਹ ਦਿੰਦਾ ਹੈ। ਤਾਂ ਹੁਣ ਇਸ ਦੇ ਵਿੱਚ ਜਦੋਂ ਥਾਣੇਦਾਰ ਕਾਬੂ ਆਏਗਾ, ਗ੍ਰਿਫਤਾਰ ਕੀਤਾ ਜਾਏਗਾ, ਹਾਲਾਂਕਿ ਸਰਪੰਚ ਤੋਂ ਵੀ ਪਤਾ ਲੱਗ ਸਕਦਾ ਕਿਉਂਕਿ ਸਰਪੰਚ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਹੁਣ ਜਦੋਂ ਪੁੱਛਗਿੱਛ ਹੋਣੀ ਹੈ।
ਜੀ।
ਪਰ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਹੇਠਲੇ ਪੱਧਰ ਦੇ ਉੱਤੇ ਹੀ ਜਿਹੜੀਆਂ ਜਾਂਚ ਪੜਤਾਲ ਦੇ ਆਧਾਰ ਦੇ ਉੱਤੇ ਲੋਕ ਕਾਬੂ ਕੀਤੇ ਜਾਂਦੇ ਆ। ਇਸ ਦੇ ਵਿੱਚ ਇਹ ਵੀ ਕੋਈ ਸ਼ੱਕ ਨਹੀਂ ਕਿ ਕਈ ਵਾਰੀ ਆਪਣੇ ਪੱਧਰ ਦੇ ਉੱਤੇ ਵੀ ਥਾਣੇਦਾਰ ਮੋਟੀਆਂ ਰਕਮਾਂ ਵਸੂਲਦੇ ਆ, ਉੱਪਰਲੇ ਅਧਿਕਾਰੀਆਂ ਨੂੰ ਪਤਾ ਨਹੀਂ ਹੁੰਦਾ। ਪਰ ਕਈ ਥਾਵਾਂ ਦੇ ਉੱਤੇ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਜਦੋਂ ਜਾਂਚ ਪੜਤਾਲ ਜਾਂ ਇਨਵੈਸਟੀਗੇਸ਼ਨ ਜੜ੍ਹ ਤੱਕ ਜਾਰੀ ਹੁੰਦੀ ਹੈ ਤੇ ਕਈ ਵੱਡੇ ਅਧਿਕਾਰੀ ਫਸ ਰਹੇ ਹੁੰਦੇ ਆ, ਇਸ ਕਰਕੇ ਉਸ ਨੂੰ ਉੱਥੇ ਹੀ ਮਾਮਲੇ ਨੂੰ ਰੋਕ ਲਿਆ ਜਾਂਦਾ ਜਾਂ ਹੇਠਲੇ ਪੱਧਰ ਦੇ ਉੱਤੇ ਕਾਰਵਾਈ ਕਰਕੇ ਹੀ ਮਾਮਲੇ ਨੂੰ ਸਮਾਪਤ ਕਰ ਦਿੱਤਾ ਜਾਂਦਾ, ਰਫਾ ਦਫਾ ਕਰ ਦਿੱਤਾ ਜਾਂਦਾ। ਇਹ ਵੀ ਦੇਖਣ ਨੂੰ ਮਿਲਿਆ। ਪਰ ਇਸ ਮਾਮਲੇ ਦੇ ਵਿੱਚ ਕੋਈ ਹੋਰ ਵੀ ਵੱਡਾ ਪੁਲਿਸ ਅਧਿਕਾਰੀ ਮਿਲਿਆ ਕਿ ਨਹੀਂ ਮਿਲਿਆ, ਜੇਕਰ ਨਿਰਪੱਖਤਾ ਦੇ ਨਾਲ ਜਾਂਚ ਪੜਤਾਲ ਹੁੰਦੀ ਹੈ, ਪੁੱਛਗਿੱਛ ਹੁੰਦੀ ਹੈ, ਤਾਂ ਹੋ ਸਕਦਾ ਥਾਣੇਦਾਰ ਤੋਂ ਕਿਸੇ ਉੱਪਰਲੇ ਰੈਂਕ ਦਾ ਅਧਿਕਾਰੀ ਵੀ ਹੈ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਮਿਲਿਆ ਹੋਵੇ। ਪਰ ਫਿਲਹਾਲ ਤਾਂ ਦੋ ਜਣਿਆਂ ਨੂੰ ਹੀ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਨਾਮਜ਼ਦ ਕੀਤਾ ਗਿਆ ਔਰ ਗ੍ਰਿਫਤਾਰੀ ਸਿਰਫ ਸਰਪੰਚ ਦੀ ਹੋਈ ਹੈ, ਜਿਸ ਨੇ ਪੈਸੇ ਲੈਣ ਦੀ ਜਿਹੜੀ ਆ ਕੋਸ਼ਿਸ਼ ਹੀ ਨਹੀਂ ਕੀਤੀ ਬਲਕਿ ਪੈਸੇ ਲਏ ਵੀ। ਇਸ ਮਾਮਲੇ ਦੇ ਵਿੱਚ ਇਸੇ ਕਰਕੇ ਦੋਵਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਫਿਲਹਾਲ ਕਸੂਤੇ ਫਸੇ ਨੇ।
ਹੁਣ ਦੇਖਦੇ ਹਾਂ ਕਿ ਪੁੱਛਗਿੱਛ ਦੇ ਵਿੱਚੋਂ ਕੀ ਪਤਾ ਲੱਗਦਾ, ਹੋਰ ਵੀ ਉੱਚ ਅਧਿਕਾਰੀ ਕੋਈ ਸ਼ਾਮਲ ਸੀ ਇਸ ਮਾਮਲੇ ਦੇ ਵਿੱਚ, ਥਾਪੜਾ ਸੀ ਉਸ ਥਾਣੇਦਾਰ ਨੂੰ, ਇਸੇ ਕਰਕੇ ਉਸ ਦੀ ਹਿੰਮਤ ਵਧੀ, ਕਿਉਂਕਿ ਆਮ ਹੀ ਲੋਕ ਜਿਹੜੇ ਪੀੜਤ ਹੋ ਜਾਂਦੇ ਆ ਉਹ ਫਿਰ ਗੁੱਸੇ ਦੇ ਵਿੱਚ ਜਦੋਂ ਧਰਨਾ ਮੁਜ਼ਾਹਰਾ ਵੀ ਕਰਦੇ ਆ ਤਾਂ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਵੀ ਹੁੰਦੀ ਹੈ, ਤਾਂ ਸਾਰਿਆਂ ਦੇ ਖਿਲਾਫ ਹੀ ਫਿਰ ਉਹ ਬੋਲਦੇ ਆ, ਕਿਉਂਕਿ ਜਿਹੜਾ ਪੀੜਤ ਹੁੰਦਾ, ਜਿਹੜਾ ਦੁਖੀ ਹੁੰਦਾ, ਉਸ ਦੇ ਵਾਸਤੇ ਸਾਰੇ ਇੱਕੋ ਜਿਹੇ ਫਿਰ ਉਹਨਾਂ ਨੂੰ ਦਿਖਦੇ ਆ। ਇਸੇ ਕਰਕੇ ਕਈ ਵਾਰੀ ਵੱਡੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਵੀ ਦੇਖਣ ਨੂੰ ਮਿਲਦੀ ਹੈ, ਪਰ ਕਾਰਵਾਈ ਕਦੇ-ਕਦੇ ਹੀ ਵੱਡੇ ਅਧਿਕਾਰੀਆਂ ਖਿਲਾਫ ਹੁੰਦੀ ਹੈ, ਜ਼ਿਆਦਾਤਰ S H O level ਤੱਕ ਹੀ ਜਿਹੜੀ ਹੈ ਕਾਰਵਾਈ ਹੋ ਪਾਉਂਦੀ ਹੈ ਇਸ ਮਾਮਲੇ ਦੇ ਵਿੱਚ ਵੀ। ਔਰ ਇਹ ਤਰਨਤਾਰਨ ਦਾ ਇਲਾਕਾ ਖਾਸ ਕਰਕੇ, ਇੱਥੇ ਕਈ ਮਾਮਲੇ ਪਹਿਲਾਂ ਵੀ ਇਸ ਤਰ੍ਹਾਂ ਚੁੱਕੇ ਹੈ, ਹਾਲਾਂਕਿ ਇੱਥੇ ਐਸਐਸਪੀ ਵੀ ਲਗਾਤਾਰ ਬਦਲਦੇ ਰਹਿੰਦੇ ਨੇ। ਔਰ ਇਸ ਸਾਰੇ ਮਾਮਲੇ ਦੇ ਵਿੱਚ ਦੇਖਦੇ ਹਾਂ, ਕਿਉਂਕਿ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਚਲਾਉਣ ਦੀ ਗੱਲ ਸਰਕਾਰ ਕਰਦੀ ਹੈ, ਉਸ ਦੇ ਵਿੱਚ ਜਿੱਥੇ ਆਮ ਲੋਕਾਂ ਦੇ ਜਿਹੜੇ ਜਿਹੜੇ ਨਸ਼ਾ ਵੇਚਦੇ ਸੀ, ਨਹੀਂ ਵੇਚਦੇ ਸੀ ਜਾਂ ਵਰਤੋਂ ਕਰਦੇ ਸੀ, ਉਹਨਾਂ ਜਦੋਂ ਘਰ ਢਾਉਣ ਦੀ ਵੀ ਗੱਲ ਆਈ ਸੀ ਤਾਂ ਉਦੋਂ ਇਹ ਕਿਹਾ ਗਿਆ ਸੀ, ਪੁੱਛਿਆ ਗਿਆ ਸੀ ਘਰ ਕਿਉਂ ਢਾਏ ਜਾ ਰਹੇ ਆ, ਤਾਂ ਪ੍ਰਚਾਰ ਦੇ ਵਿੱਚ ਤਾਂ ਇਹ ਕਿਹਾ ਜਾਂਦਾ ਸੀ ਕਿ ਇਹਨਾਂ ਨੂੰ ਨੱਥ ਪਾਉਣੀ ਹੈ, ਇਹਨਾਂ ਨੇ ਨਸ਼ਾ ਤਸਕਰੀ ਕਰਕੇ ਘਰ ਪਾਏ ਨੇ। ਪਰ ਜਦੋਂ ਕਾਗਜ਼ਾਂ ਦੇ ਵਿੱਚ ਹੁੰਦਾ ਸੀ ਉੱਥੇ ਕਿਹਾ ਜਾਂਦਾ ਸੀ ਕਿ ਇਹ ਨਜਾਇਜ਼ ਉਸਾਰੀਆਂ ਨੇ, ਇਸ ਕਰਕੇ ਜਿਹੜੇ ਆ ਉਹ ਘਰ ਢਾਏ ਜਾ ਰਹੇ ਆ। ਤਾਂ ਉਦੋਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ। ਹਾਲਾਂਕਿ ਚਿੱਟਾ ਵੇਚਣ ਵਾਲੇ ਹੋਰ ਜਿਹੜੇ ਪੁਲਿਸ ਅਧਿਕਾਰੀ ਮਿਲੇ ਹੁੰਦੇ ਨੇ ਜਾਂ ਪੁਲਿਸ ਮੁਲਾਜ਼ਮ ਮਿਲੇ ਹੁੰਦੇ ਆ, ਉਹਨਾਂ ਦਾ ਅੱਜ ਤੱਕ ਘਰ ਹੈ ਜਿਹੜਾ ਉਹ ਨਹੀਂ ਢਾਇਆ ਗਿਆ। ਇਸ ਕਰਕੇ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ ਉਸ ਦੀ ਮੁਹਿੰਮ ਵੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਹੈ। ਪਰ ਆਹ ਜਿਹੜੀ ਗ੍ਰਿਫਤਾਰੀ ਹੋਈ ਹੈ ਇੱਥੋਂ ਕਾਫੀ ਕੁਝ ਬਿਆਨ ਹੋ ਰਿਹਾ। ਔਰ ਤਰਨਤਾਰਨ ਦੇ ਜਿਹੜੇ ਐਸਐਸਪੀ ਨੇ ਲਾਂਬਾ, ਉਹਨਾਂ ਨੇ ਤਾਂ ਦਾਅਵਾ ਵੀ ਇਹੀ ਕੀਤਾ ਕਿ ਤਰਨਤਾਰਨ ਪੁਲਿਸ ਦੇ ਵਿੱਚ ਅਜਿਹੇ ਲੋਕਾਂ ਦੀ ਕੋਈ ਥਾਂ ਨਹੀਂ ਹੈ, ਉਹ ਕੋਈ ਵੀ ਹੋਵੇ। ਉਹਨਾਂ ਨੇ ਤਾਂ ਇਹੀ ਕਹਿ ਦਿੱਤਾ ਕਿ ਕੋਈ ਵੀ ਹੋਵੇ, ਕਿਸੇ ਵੀ ਤਰ੍ਹਾਂ ਦਾ ਅਧਿਕਾਰੀ ਹੋਵੇ, ਮੁਲਾਜ਼ਮ ਹੋਵੇ, ਤਾਂ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ।
ਜੀ, ਸ਼ੁਕਰੀਆ।